ਜਿੱਥੇ ਨਵਾਂ ਸ਼ਹਿਰ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਹਨ, ਉੱਥੇ ਔਰਤਾਂ ਦਾ ਗਰੋਹ ਵੀ ਸਰਗਰਮ ਹੈ। ਨਵਾਂ ਸ਼ਹਿਰ ਰੇਲਵੇ ਰੋਡ ਤੇ ਐਨ ਆਰ ਆਈ ਪਰਿਵਾਰ, ਜਿਸ ਨੇ ਵਿਦੇਸ਼ ਜਾਣਾ ਸੀ ਤੇ ਉਸ ਤੋਂ ਪਹਿਲਾਂ ਇੱਕ ਦੁਕਾਨ ਤੋਂ ਸਮਾਨ ਖਰੀਦਿਆ ਤੇ ਇੱਥੇ ਹੀ ਦੱਸਣ ਮੁਤਾਬਕ ਤਿੰਨ ਔਰਤਾਂ, ਜਿਨ੍ਹਾਂ ਵਿੱਚੋਂ ਇੱਕ ਔਰਤ ਦੇ ਅੱਖ ਕੋਲ ਕੋਈ ਨਿਸ਼ਾਨ ਸੀ, ਇਹ ਤਿੰਨ ਔਰਤਾਂ ਨੇ ਬੜੀ ਹੀ ਚਲਾਕੀ ਨਾਲ ਐਨ ਆਰ ਆਈ the purse ਚੋਰੀ ਕਰ ਲਿਆ, ਜਿਸ ਵਿੱਚ ਦੱਸਣ ਮੁਤਾਬਕ ਕਰੀਬ ਪੈਂਤੀ ਕੁ ਹਜ਼ਾਰ ਨਗਦ ਰੁਪਈਆ ਸੀ। ਜਦੋਂ ਐਨ ਆਰ ਆਈ ਕਿਸੇ ਦੂਸਰੀ ਦੁਕਾਨ ਤੇ ਸਮਾਨ ਖਰੀਦਣ ਗਏ ਤਾਂ ਉਹਨਾਂ ਕੋਲ ਪਰਸ ਮੌਜੂਦ ਨਹੀਂ ਸੀ ਤੇ ਉਹ ਮੁੜ ਕੇ ਫਿਰ ਪਹਿਲੀ ਦੁਕਾਨ ਤੇ ਆ ਗਏ। ਉਦੋਂ ਤੱਕ ਉਹ ਚੋਰ ਔਰਤਾਂ ਚੋਰੀ ਕਰਕੇ ਜਾ ਚੁੱਕੀਆਂ ਸਨ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਬਲੇਡ ਨਹੀਂ ਵੱਜਿਆ ਜੀ, ਖੁੱਲ੍ਹਾ ਹੈਗਾ ਇਦਾਂ ਹੀ। ਇੱਦਾਂ ਰੱਖੇਗਾ ਨਾ ਇਦਾਂ ਹੀ। ਮੇਰਾ ਰਹਿਣ ਦੋ ਜੀ, ਬਲਵਿੰਦਰ ਸਿੰਘ ਰਹਿਣ।
ਇਹਦੇ ਲਈ
ਇਹਨੇ ਚੱਲ ਜਾਣਾ ਬਾਹਰ ਹੁਣ।
ਨਹੀਂ ਨਾ ਬਿਨਾ ਮੇਰਾ ਪੁੱਤ।
ਹਾਂਜੀ, ਤੀਹ ਰੁਪਏ ਦਾ ਪੋਚਾ ਲੈ ਕੇ ਗਈ।
ਬਹਾਨਾ ਬਣਾ ਲਿਆ।
ਬਾਹਰ ਮੈਂ ਤਾਂ ਦੇਖਿਆ ਨਹੀਂ।
ਪਤਾ ਸਾਢੇ ਤਿੰਨ ਸੌ ਰੁਪਏ ਹੋਰ ਵੱਧ ਦਾ ਪਤਾ ਯਾਨੀ ਵਿੱਚ ਠੀਕ ਨੂੰ ਮਿਲਦੀ ਸੀਗੀ
ਤੁਹਾਡਾ ਜੀ ਪਰਸ?
ਹਾਂਜੀ, ਪਰਸ ਫਿਰ ਛੋਟੇ ਬੱਚੇ ਜੀ ਦੱਸ ਦੇ ਮੈਂ ਤਾਂ।
ਇਹ ਤੇ ਕਿੱਦਾਂ? ਦੱਸੋ ਦੱਸੋ ਭਾਜੀ, ਕੀ ਗੱਲ ਹੋਈ?
ਪਰਸ ਹੈਗਾ ਜੀ, ਸਮਾਨ ਲੈ ਕੇ ਹਟੇ, ਉਹਨੂੰ ਦੁਕਾਨਦਾਰ ਨੂੰ ਪੈਸੇ ਦਿੱਤੇ।
ਅੱਛਾ ਜੀ।
ਇਹਨੇ ਪਰਸ ਆਪਣੇ ਵਿੱਚ ਪਾ ਲਿਆ ਉਹਦੇ।
ਠੀਕ ਹੈ ਜੀ।
ਉਹ ਪਤਾ ਨਹੀਂ ਲੱਗਾ ਨਿਕਲਣ ਲੱਗਿਆ ਤਾਂ ਕਿਹੜੇ ਵੇਲੇ ਚੋਂ ਚੱਕ ਲਿਆ, ਕਿੱਥੋਂ ਨਹੀਂ ਲੱਗਾ।
ਅੱਛਾ।
ਤਿੰਨ ਜਾਣੀਆਂ ਸੀਗੀਆਂ ਉਹ।
ਪਰਸ 'ਚ ਕਿੰਨੇ ਕੁ ਪੈਸੇ ਸੀ ਤੁਹਾਡੇ ਜੀ?
ਪੈਸੇ ਤੀਹ ਕੁ ਤੀਹ ਪੈਂਤੀ ਪੈਂਤੀ ਕੁ ਹਜ਼ਾਰ ਰੁਪਏ।
ਅੰਦਾਜ਼ਾ? ਕਿੰਨੇ ਜਣੇ ਸੀਗੇ ਜੀ?
ਤਿੰਨ ਜਾਣੀਆਂ ਸੀ, ਜਨਾਨੀਆਂ ਸੀਗੀਆਂ ਤਿੰਨੇ ਹੀ।
ਵਿੱਚੋਂ ਚੱਕ ਕੇ ਲੱਗੀਆਂ ਤਾਂ ਪਤਾ ਨਹੀਂ ਲੱਗਿਆ।
ਇੱਥੇ ਕੋਈ ਕੈਮਰਾ ਲੱਗਿਆ ਦੁਕਾਨ ਤੇ ਜੀ?
ਇਹਨਾਂ ਦੇ ਲੱਗਿਆ।
ਨਾਲ ਦੀ ਦੁਕਾਨ ਤੇ ਹੈ ਲੱਗਾ।
ਇਹਨਾਂ ਦੀ ਸ਼ੋਪ ਵੱਲ ਹੀ ਆ ਕੈਮਰਾ।
ਓਕੇ।
ਉਹ ਤੁਹਾਡਾ ਪਿੱਛਾ ਤਾਂ ਨਹੀਂ ਕਰ ਰਹੇ ਸੀ ਪਹਿਲਾਂ ਕਿਤੇ?
ਹਾਂ, ਅੱਜ ਤਾਂ ਸਕੂਟਰੀ ਕਰਾਈ ਆ।
ਨਹੀਂ ਨਹੀਂ, ਤਾਂ ਸਕੂਟੀ ਪਰ ਇੰਨੀ ਛੇਤੀ ਪਿੱਛੋਂ ਅੱਗੋਂ ਪੈਦਲ ਸੀ ਅਸੀਂ ਤੇ ਸਕੂਟਰੀ ਤੇ ਸੀਗੇ ਆਪਣੀ।
ਨਾਂ ਕੀ ਤੁਹਾਡਾ, ਪਿੰਡ ਕਿਹੜਾ ਤੁਹਾਡਾ ਜੀ?
ਕੰਗਲਾ ਪਿੰਡ ਦਾ।
ਮੇਰਾ ਪਿੰਡ ਅਮਰਗੜ੍ਹ।
ਅਮਰਗੜ੍ਹ ਜੀ।
ਪਿੰਡ ਅਮਰਗੜ੍ਹ।
ਓਕੇ ਓਕੇ, ਤੇ ਹੁਣ ਕੀਤੀ ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੈ ਜੀ?
ਹਾਂ, ਪੀਸੀਆਰ ਨੂੰ ਸੱਦਿਆ, ਆ ਰਹੇ ਪੀਸੀਆਰ ਵਾਲੇ।
ਪਛਾਣ ਤੁਸੀਂ ਦੱਸਦੇ ਸੀ ਪਹਿਲਾਂ ਕੁਝ ਕੋਈ ਅੱਖ ਦੇ ਵਿੱਚ?
ਹਾਂ, ਹੈਗੀ ਇੱਕ ਇੱਕ
ਇੱਥੇ ਆ, ਹਾਂਜੀ, ਨਿਸ਼ਾਨ ਜਿਹਾ ਪਿਆ ਆ ਉਹਦੇ ਅੱਖ ਤੇ, ਹਾਂਜੀ।
ਤਿੰਨ ਜਣੇ ਇੱਕ ਹੀ
ਤਿੰਨ
ਕਹਿੰਦੇ ਹੈਗੀਆਂ ਤਾਂ ਭਾਰੀਆਂ
ਆ।
ਜਾਣੀਆਂ ਸੀਗੀਆਂ।
ਭਾਰੀਆਂ, ਦੁਕਾਨ ਵਾਲਾ ਕਹਿੰਦਾ ਭਾਰੀਆਂ ਭਾਰੀਆਂ ਸੋਹਣੀਆਂ ਸਿਹਤਾਂ।
ਤਿੰਨ ਜਣੇ ਇੱਕ ਵਜੇ।
ਅੱਛਾ ਜੀ, ਉਹ ਦੇਖਣ ਨੂੰ ਪੰਜਾਬੀ ਲੱਗਦੇ ਜਾਂ ਪ੍ਰਵਾਸੀ ਲੱਗਦੇ ਸੀ ਜੀ?
ਨਹੀਂ ਨਹੀਂ
ਉਹ ਦੁਕਾਨ ਵਾਲਾ ਦੱਸ।
ਦੇਖਣ ਨੂੰ ਪੰਜਾਬੀ ਲੱਗਦੇ ਸੀ ਜਾਂ ਪ੍ਰਵਾਸੀ ਲੱਗਦੇ ਸੀ?
ਨਹੀਂ, ਏਦਾਂ ਨਹੀਂ ਲੱਗਦੀ ਜਿੱਦਾਂ
ਤਾਂ ਹੁਣ ਪਤਾ ਨਹੀਂ। ਪੰਜਾਬੀ ਜਿਹੇ ਸੀਗੇ, ਇਦਾਂ ਦੀ ਸੀ, ਆਮ ਸੀਗੀਆਂ ਜਿੱਦਾਂ, ਹਾਂਜੀ,
ਪ੍ਰਵਾਸੀ ਨਹੀਂ, ਪੰਜਾਬੀ ਸੇ।
ਪੰਜਾਬੀ ਆ।
ਹਾਂਜੀ।
ਇੱਥੇ ਪੰਜਾਬ।
ਪੰਜਾਬੀ ਆ ਆਮ।